ਆਸਥਾ ਜਿਸ ਤਰੀਕੇ ਨਾਲ ਸੰਗਤ ਦੀ ਵੱਧਦੀ ਪਈ ਹੈ, ਤਾਂ ਇੱਥੇ ਅਰੇਂਜਮੈਂਟਸ ਕਿਸ ਤਰੀਕੇ ਦੇ ਰਹਿੰਦੇ ਨੇ, ਸੰਗਤ ਨੂੰ ਹੈਂਡਲ ਕਰਨ ਦਾ ਤਰੀਕਾ ਕਿਸ ਤਰੀਕੇ ਦਾ ਰਹਿੰਦਾ ਹੈ?
ਸੰਗਤ ਨਾ ਆਪ ਮੁਹਾਰੇ ਚੱਲ ਕੇ ਆਉਂਦੀ ਹੈ। ਕਦੀ ਵੀ ਕੋਈ ਵੀ ਆਪਾਂ ਕਰੀਏ ਤੇ ਆਪਾਂ ਸੰਗਤ ਨੂੰ ਘਰੋਂ ਨਹੀਂ ਲੈ ਕੇ ਆ ਸਕਦੇ। ਇਹਨਾਂ ਦੀਆਂ ਸੁੱਖਨਾ ਪੂਰੀਆਂ ਹੋਣੀਆਂ ਸ਼ੁਰੂ ਹੋਈਆਂ। ਕਿਸੇ ਨੇ ਕੋਈ ਗੁਰੂ ਸਾਹਿਬ ਤੋਂ ਚੀਜ਼ ਮੰਗੀ, ਗੁਰੂ ਮਰਿਆਦਾ ਦੇ ਹਿਸਾਬ ਨਾਲ ਗੁਰੂ ਸਾਹਿਬ ਉਹਦੀ ਉਹ ਚੀਜ਼ ਪੂਰੀ ਕਰਦੇ ਆ। ਸਾਡੇ ਨੇੜੇ ਵਾਲੇ ਏਰੀਏ ਬਹੁਤ ਪਰੇਸ਼ਾਨ ਨੇ। ਸਕੂਲੇ ਜਾਣ ਲੱਗਿਆ ਬੱਚਿਆਂ ਨੂੰ ਵੀ ਤਕਲੀਫ ਹੁੰਦੀ ਹੈ, ਇਹ ਹੱਥ ਜੋੜ ਕੇ ਮਾਫੀ ਮੰਗਦੇ ਆ, ਪਰ ਅਸੀਂ ਆਪਣੇ ਵੱਲੋਂ ਜਿੰਨਾ ਇੰਤਜ਼ਾਮ ਚਾਹੁੰਦੇ ਹਾਂ ਉਨਾ ਕਰ ਰਹੇ ਹਾਂ। ਉਹਨਾਂ ਦੀ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ, ਉਹਨਾਂ ਨੇ ਦੋ ਥਾਵਾਂ 'ਤੇ ਰੂਟ ਡਿਵਾਈਡ ਕਰਕੇ ਚੇਂਜ ਕਰਤੇ। ਹੋਰ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਵਧੀਆ ਤੋਂ ਵਧੀਆ, ਵੱਧ ਤੋਂ ਵੱਧ ਸੇਵਾਦਾਰ ਰੱਖ ਕੇ ਅਤੇ ਸਾਰੇ ਚੀਜ਼ ਨੂੰ ਇੱਦਾਂ ਕਰਾਂਗੇ ਵੀ ਕਿਸੇ ਨੂੰ ਕੋਈ ਤਕਲੀਫ ਨਾ ਆਵੇ।
ਚਾਰੇ ਜਿਹੜੇ ਰਸਤੇ ਨੇ ਉਹ ਬੰਦ ਹੋ ਜਾਂਦੇ ਨੇ। ਸੰਗਤ ਇੰਨੀ ਕੁ ਹੁੰਮ ਹੁਮਾ ਕੇ ਪਹੁੰਚਦੀ ਹੈ ਇੱਥੇ ਕਿ ਸਾਰੇ ਰਸਤੇ ਬੰਦ ਕਰਨੇ ਪੈਂਦੇ, ਫੇਰ ਜਾ ਕੇ ਕਿਤੇ ਸੰਗਤ ਜਿਹੜੀ ਹੈ ਕੰਟਰੋਲ ਦੇ ਵਿੱਚ ਆਉਂਦੀ।
ਉੱਥੇ ਤਪ ਹੁੰਦਾ, ਉੱਥੇ ਜਦੋਂ ਗੁਰੂ ਸਾਹਿਬ ਸ਼ਹੀਦਾਂ ਦਾ ਆਪ ਪਹਿਰਾ ਲੱਗ ਜਾਂਦਾ, ਉੱਥੇ ਜਿਹੜੀ ਮਨੋਕਾਮਨਾਵਾਂ ਕਰਦੇ ਆ ਬੰਦੇ ਪੂਰੀਆਂ ਹੁੰਦੀ ਹੈ। ਬੁੱਧਵਾਰ ਸਵੇਰੇ 9 ਵਜੇ ਗੇਟ ਬੰਦ ਕਰੀਦਾ ਵੀ ਸਾਰੇ ਬੱਚੇ ਸਕੂਲ ਵਾਲੀਆਂ ਵੈਨਾਂ ਚਲੀਆਂ ਜਾਣ। ਵਾਪਸੀ ਵੇਲੇ ਸਕੂਲ ਵਾਲਿਆਂ ਨੇ ਸਟੋਪ ਗੁਜ਼ਾਰਿਸ਼ ਕਰਕੇ ਥੋੜ੍ਹੇ ਜਿਹੇ ਅੱਗੇ ਕਰਾਏ ਨੇ, ਜਿਹਦੇ ਨਾਲ ਸਾਰਿਆਂ ਨੂੰ ਔਖਾ ਨਹੀਂ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਜੇਕਰ ਗੱਲ ਕਰੀਏ Chaupehra Sahib ਦੀ, ਤਾਂ ਜਿਸ ਤਰੀਕੇ ਨਾਲ ਸੰਗਤ ਦਿਨ ਬ ਦਿਨ ਵੱਧਦੀ ਹੈ ਤਾਂ ਉਹਨਾਂ ਦੀ ਆਸਥਾ ਵੀ ਉਸੇ ਤਰੀਕੇ ਨਾਲ ਵੱਧਦੀ ਹੈ। ਪਰ ਕੋਈ ਬੁੱਧੀਜੀਵੀ ਜਿਹੜੇ ਨੇ ਇਸ ਉੱਤੇ ਟਿੱਪਣੀ ਕਰਦੇ ਹੋਏ ਨਜ਼ਰ ਆਉਂਦੇ ਨੇ ਵੀ Chaupehra Sahib ਨਾਮ ਦੀ ਕੋਈ ਚੀਜ਼ ਹੈ ਹੀ ਨਹੀਂ। ਪਰ ਜੇ ਇੰਨੀ ਸੰਗਤ ਆਉਂਦੀ ਆ, ਉਹਨਾਂ ਦੀ ਆਸਥਾ ਹੈ, ਉਹਨਾਂ ਦੀਆਂ ਮੰਨਤਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ, ਤਾਂ ਹੀ ਸੰਗਤ ਇੱਥੇ ਪਹੁੰਚਦੀ ਹੈ। ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ ਜਦੋਂ ਲੱਗਦਾ ਹੈ ਤੇ ਸੰਗਤ ਦਾ ਜਿਸ ਤਰੀਕੇ ਨਾਲ ਸਾਰੀ ਉਸ ਨੂੰ ਅਰੇਂਜ ਕਰਨਾ, ਤਾਂ ਅੱਜ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਮਾਡਲ ਟਾਊਨ ਐਕਸਟੈਂਸ਼ਨ ਪ੍ਰਬੰਧਕ ਕਮੇਟੀ ਹਰਪ੍ਰੀਤ ਸਿੰਘ ਜੀ ਨਾਲ ਮੌਜੂਦ ਹਾਂ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਾਂਗੇ ਜਿਸ ਤਰੀਕੇ ਨਾਲ ਸੰਗਤ ਦਿਨ ਬਰ ਦਿਨ ਵੱਧਦੀ ਪਈ ਆ, ਆਸਥਾ ਜਿਸ ਤਰੀਕੇ ਨਾਲ ਸੰਗਤ ਦੀ ਵੱਧਦੀ ਪਈ ਆ, ਤਾਂ ਇੱਥੇ ਅਰੇਂਜਮੈਂਟਸ ਕਿਸ ਤਰੀਕੇ ਦੇ ਰਹਿੰਦੇ ਨੇ, ਸੰਗਤ ਨੂੰ ਹੈਂਡਲ ਕਰਨ ਦਾ ਤਰੀਕਾ ਕਿਸ ਤਰੀਕੇ ਦਾ ਰਹਿੰਦਾ ਜੀ?
ਵਾਹਿਗੁਰੂ ਜੀ, ਇੱਕ ਵੀ ਸੰਗਤ ਨਾ ਆਪ ਮੁਹਾਰੇ ਚੱਲ ਕੇ ਆਉਂਦੀ ਹੈ। ਕਦੀ ਵੀ ਕੋਈ ਵੀ ਆਪਾਂ ਕਰੀਏ ਤੇ ਆਪਾਂ ਸੰਗਤ ਨੂੰ ਘਰੋਂ ਨਹੀਂ ਲੈ ਕੇ ਆ ਸਕਦੇ। ਜਦੋਂ ਸੰਗਤ ਵੀ ਇੱਥੇ ਅਸਥਾਨ ਸ਼ੁਰੂ ਹੋਇਆ, Chaupehra Sahib ਸ਼ੁਰੂ ਹੋਇਆ, ਚੁਪਹਿਰਾ ਹਰੇਕ ਬੁੱਧਵਾਰ 12 ਤੋਂ 4 ਹੁੰਦਾ। ਉਹਦੇ ਵਿੱਚ ਜਿਵੇਂ ਸੰਗਤ ਆਉਂਦੀ ਸੀ, ਪਾਠ ਕਰਦੀ ਸੀ, ਇੱਕ ਦੂਜੇ ਤੋਂ ਪਤਾ ਲੱਗਣਾ ਸ਼ੁਰੂ ਹੋਇਆ। ਜਿਵੇਂ ਅੱਜ ਸਾਰੇ ਕਹਿੰਦੇ ਇਹਨਾਂ ਦੀਆਂ ਸੁੱਖਨਾ ਪੂਰੀਆਂ ਹੋਣੀਆਂ ਸ਼ੁਰੂ ਹੋਈਆਂ। ਕਿਸੇ ਨੇ ਕੋਈ ਗੁਰੂ ਸਾਹਿਬ ਤੋਂ ਚੀਜ਼ ਮੰਗੀ, ਗੁਰੂ ਮਰਿਆਦਾ ਦੇ ਹਿਸਾਬ ਨਾਲ ਗੁਰੂ ਸਾਹਿਬ ਉਹਦੀ ਉਹ ਚੀਜ਼ ਪੂਰੀ ਕਰਦੇ ਆ। ਜਿਵੇਂ ਸਾਰਿਆਂ ਨੇ ਸੁਣਿਆ, ਇੱਕ ਦੂਜੇ ਤੋਂ ਆ ਕੇ ਵਧਣ ਲੱਗ ਗਈ ਸੰਗਤ, ਫਿਰ ਉਹਦੇ ਇੰਤਜ਼ਾਮ ਵਧਣੇ ਸ਼ੁਰੂ ਹੋਏ। ਪਹਿਲਾਂ ਤਾਂ ਅਸੀਂ ਥੱਲਵੇਂ ਹਾਲ ਵਿੱਚ ਹੀ ਕਰੀ ਜਾਂਦੇ ਸੀ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਉੱਪਰਲਾ ਅਤੇ ਥੱਲਵੇਂ ਹਾਲ 'ਚ ਹੋਣ ਲੱਗ ਗਈ। ਫਿਰ ਗੁਰੂ ਨੇ ਕਿਰਪਾ ਕੀਤੀ, ਸਾਹਮਣੇ ਵੱਡੀ ਬਿਲਡਿੰਗ Langar ਸਾਹਿਬ ਵਾਲੀ ਬਣੀ, ਉਹਦੇ ਥੱਲੇ Langar ਚੱਲਣ ਲੱਗ ਗਿਆ, ਉਹਦੇ ਉੱਪਰਲੇ ਹਾਲ 'ਚ ਵੀ ਸੰਗਤ ਬਹਿਣ ਲੱਗ ਗਈ। ਉਸ ਤੋਂ ਬਾਅਦ ਅਸੀਂ ਰਿਕੁਐਸਟ ਕੀਤੀ ਜਾ ਕੇ ਸਟੱਡੀ ਸਰਕਲ ਵਾਲਿਆਂ ਨੂੰ, ਸਟੱਡੀ ਸਰਕਲ ਦੇ ਵਿੱਚ ਵੀ ਸਾਰਾ ਟੈਂਟ ਲਗਾ ਕੇ, ਕੂਲਰ ਪੱਖੇ ਲਾ ਕੇ, LCD ਲਾ ਕੇ ਉੱਥੇ ਵੀ ਸੰਗਤ ਬਿਠਾਉਣੀ ਸ਼ੁਰੂ ਕੀਤੀ।
ਉਸ ਤੋਂ ਬਾਅਦ ਸੰਗਤ ਦੀ ਕਿਰਪਾ ਹੋ, ਗੁਰੂ ਸਾਹਿਬ ਦੀ ਕਿਰਪਾ ਹੋਈ, ਸੰਗਤ ਹੋਰ ਆਉਣ ਲੱਗ ਗਈ। ਫਿਰ ਇੱਕ ਨਵਾਂ ਪਲਾਟ ਲਿਆ ਜਿਹੜਾ 1200 1700 ਗਜ ਦਾ, ਉਹਦੇ ਵਿੱਚ ਵੀ ਹੁਣ ਸ਼ੈੱਡ ਪੈ ਗਿਆ। ਪਹਿਲਾਂ ਟੈਂਟ ਲਾ ਕੇ ਬਿਠਾਉਂਦੇ ਨੇ, ਹੁਣ ਉਸ ਤੋਂ ਵੀ ਵੱਧ ਸੰਗਤ ਆਉਣ ਲੱਗ ਗਈ। ਫਿਰ ਉਸ ਕਰਕੇ ਸੰਗਤ ਜਦੋਂ ਆ ਕੇ ਸੜਕ 'ਤੇ ਬੈਠ ਜਾਂਦੀ ਹੈ, ਉਹਦੇ ਕਰਕੇ ਸ਼ਮਿਆਨਾ ਲਾ ਕੇ ਗੱਦੇ ਵਿਛਾਉਣੇ ਪੈਂਦੇ ਨੇ। ਜਦੋਂ ਗੁਰੂ ਕੀ ਸੰਗਤ ਆ ਗਈ, ਉਹਦਾ ਇੰਤਜ਼ਾਮ ਕਰਨਾ ਵੀ ਪ੍ਰਬੰਧਕ ਕਮੇਟੀ ਦਾ ਫਰਜ਼ ਬਣ ਜਾਂਦਾ। ਮੈਂ ਬੜੀ ਭਾਰੀ ਭਾਂਤੀ ਜਾਣਦਾ ਵੀ ਸਾਡੇ ਨੇੜੇ ਵਾਲੇ ਏਰੀਏ ਬਹੁਤ ਪਰੇਸ਼ਾਨ ਨੇ, ਵੀ ਸਕੂਲੇ ਜਾਣ ਲੱਗਿਆ ਬੱਚਿਆਂ ਨੂੰ ਵੀ ਤਕਲੀਫ ਹੁੰਦੀ ਹੈ। ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਪਰ ਅਸੀਂ ਆਪਣੇ ਵੱਲੋਂ ਜਿੰਨਾ ਇੰਤਜ਼ਾਮ ਚਾਹੁੰਦੇ ਹਾਂ ਉਨਾ ਕਰ ਰਹੇ ਹਾਂ। ਹੁਣ ਅਸੀਂ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ, ਉਹਨਾਂ ਨੇ ਦੋ ਥਾਵਾਂ 'ਤੇ ਰੂਟ ਡਿਵਾਈਡ ਕਰਕੇ ਚੇਂਜ ਕਰਤੇ। ਹੋਰ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਵਧੀਆ ਤੋਂ ਵਧੀਆ, ਵੱਧ ਤੋਂ ਵੱਧ ਸੇਵਾਦਾਰ ਰੱਖ ਕੇ ਅਤੇ ਸਾਰੇ ਚੀਜ਼ ਨੂੰ ਇੱਦਾਂ ਕਰਾਂਗੇ ਵੀ ਕਿਸੇ ਨੂੰ ਕੋਈ ਤਕਲੀਫ ਨਾ ਆਵੇ।
ਆਪਾਂ ਜਿਸ ਤਰੀਕੇ ਨਾਲ ਦੇਖਦੇ ਹਾਂ, ਗੁਰਦੁਆਰਾ ਸਾਹਿਬ ਬਿਲਕੁਲ ਚੌਂਕ ਜਿਹੇ ਦੇ ਵਿੱਚ ਹੈ ਅਤੇ ਜਦੋਂ Chaupehra Sahib ਲੱਗਦਾ ਹੈ ਤਾਂ ਚਾਰੇ ਜਿਹੜੇ ਰਸਤੇ ਨੇ ਉਹ ਬੰਦ ਹੋ ਜਾਂਦੇ ਨੇ। ਸੰਗਤ ਇੰਨੀ ਕੁ ਹੁੰਮ ਹੁਮਾ ਕੇ ਪਹੁੰਚਦੀ ਹੈ ਇੱਥੇ ਕਿ ਸਾਰੇ ਰਸਤੇ ਬੰਦ ਕਰਨੇ ਪੈਂਦੇ, ਫੇਰ ਜਾ ਕੇ ਕਿਤੇ ਸੰਗਤ ਜਿਹੜੀ ਹੈ ਕੰਟਰੋਲ ਦੇ ਵਿੱਚ ਆਉਂਦੀ ਹੈ।
ਜੀ ਵੀਰੇ, ਇਹ ਨਾ ਜਦੋਂ ਜਿੱਥੇ ਤਪ ਹੁੰਦਾ, ਉੱਥੇ ਜਦੋਂ ਗੁਰੂ ਸਾਹਿਬ ਸ਼ਹੀਦਾਂ ਦਾ ਆਪ ਪਹਿਰਾ ਲੱਗ ਜਾਂਦਾ, ਉੱਥੇ ਜਿਹੜੀ ਮਨੋਕਾਮਨਾਵਾਂ ਕਰਦੇ ਆ ਬੰਦੇ ਪੂਰੀਆਂ ਹੁੰਦੀ ਹੈ। ਸੰਗਤ ਦਾ ਆਪਣੇ ਆਪ ਹੀ ਉੱਥੇ ਆਉਣ ਦਾ ਜ਼ਰੀਆ ਬਣ ਜਾਂਦਾ, ਨਹੀਂ ਆਉਂਦਾ ਤਾਂ ਉਨੀ ਦੇਰ ਸੋਚਦਾ ਰਹਿੰਦਾ। ਸੰਗਤ ਜਦੋਂ ਆਉਂਦੀ ਹੈ ਤਾਂ ਉਹਦਾ ਇੰਤਜ਼ਾਮ ਕਰਨਾ ਪ੍ਰਬੰਧਕ ਕਮੇਟੀ ਦਾ ਫਰਜ਼ ਹੋ ਜਾਂਦਾ। ਜਿਹੜੀ ਪ੍ਰਬੰਧਕ ਕਮੇਟੀ ਹੈ, ਉਹਦਾ ਕੰਮ ਹੁੰਦਾ ਪ੍ਰਬੰਧ ਨੂੰ ਦੇਖਣਾ। ਉਹਦੇ ਕਰਕੇ ਵੀ ਜਦੋਂ ਹੁਣ ਜਗ੍ਹਾ ਦੀ ਕਮੀ ਹੋਣ ਕਰਕੇ ਫਿਰ ਅਸੀਂ ਕਹਿੰਦੇ ਹਾਂ ਵੀ ਬਾਕੀ ਸਾਰਾ ਜਗ੍ਹਾ ਨਾ ਪਛਾਣ ਹੋਵੇ, ਵੀ ਜਿਹਦੇ ਪਾਸੇ ਵੀ ਦੋਨੋਂ ਚਾਰੇ ਪਾਸੇ ਥੋੜ੍ਹੀ ਥੋੜ੍ਹੀ ਸੜਕ ਰੋਕ ਕੇ ਅਤੇ ਵੀ ਇੱਥੇ ਕਰ ਦਈਏ, ਕਿਉਂਕਿ ਜੇਕਰ ਅੱਗੇ ਦੇਖੀਏ ਤਾਂ ਸਾਡੇ ਹੋਸਪਿਟਲ ਨੇ, ਉੱਥੋਂ ਐਂਬੂਲੈਂਸਾਂ ਆਉਂਦੀਆਂ ਅਤੇ ਉਹ ਨਾ ਜਾਮ 'ਚ ਫਸਣ, ਵੀ ਉਹਨਾਂ ਦੇ ਰੂਟ ਹੀ ਚੇਂਜ ਕਰ ਦਿੱਤੇ ਜਾਣ, ਵੀ ਉਹ ਚੌਂਕ ਦੇ ਦੂਜੇ ਪਾਸੋਂ ਕ੍ਰਿਸ਼ਨਾ ਮੰਦਰ ਵੱਲੋਂ ਸਿੱਧਾ ਹੀ ਹੋਸਪਿਟਲ ਪਹੁੰਚੇ, ਵੀ ਇੱਧਰ ਨਾ ਆਵੇ। ਸਾਰਿਆਂ ਨੂੰ ਪਤਾ ਵੀ ਇੱਧਰ ਬੁੱਧਵਾਰ ਚੌਂਕ ਜਾਮ ਹੁੰਦਾ, ਅਤੇ ਉਹਦੇ ਕਰਕੇ ਸਾਰੇ ਐਂਬੂਲੈਂਸ ਵਾਲੇ ਯੂਨੀਅਨ ਨੂੰ, ਦੂਜਿਆਂ ਨੂੰ, ਸਾਰਿਆਂ ਨੂੰ ਦੱਸਿਆ ਵੀ ਗੁਰੂ ਘਰ ਸਿਰਫ ਬੁੱਧਵਾਰ 4 ਘੰਟੇ ਹੁੰਦਾ। ਅਸੀਂ ਮੰਗਲਵਾਰ ਰਾਤ ਨੂੰ ਟੈਂਟ ਤਾਂ ਵੀ ਲਵਾਉਂਦੇ ਹਾਂ ਵੀ ਦਿਨੇ ਨਾ ਲੱਗੇ, ਵੀ ਸਾਰਾ ਕੰਮ ਨਿਬੜ ਜੇ। ਅਤੇ ਬੁੱਧਵਾਰ ਸਵੇਰੇ 9 ਵਜੇ ਗੇਟ ਬੰਦ ਕਰੀਦਾ ਵੀ ਸਾਰੇ ਬੱਚੇ ਸਕੂਲ ਵਾਲੀਆਂ ਵੈਨਾਂ ਚਲੀਆਂ ਜਾਣ। ਵਾਪਸੀ ਵੇਲੇ ਸਕੂਲ ਵਾਲਿਆਂ ਨੇ ਸਟੋਪ ਗੁਜ਼ਾਰਿਸ਼ ਕਰਕੇ ਥੋੜ੍ਹੇ ਜਿਹੇ ਅੱਗੇ ਕਰਾਏ ਨੇ, ਜਿਹਦੇ ਨਾਲ ਸਾਰਿਆਂ ਨੂੰ ਔਖਾ ਨਹੀਂ ਹੁੰਦਾ।
ਤੇ ਇਹਦੀਆਂ ਤਿਆਰੀਆਂ ਕਿੱਦਣ ਤੋਂ ਸ਼ੁਰੂ ਹੋ ਜਾਂਦੀ? ਕਿਉਂਕਿ ਬੁੱਧਵਾਰ ਦਾ ਹਰੇਕ ਸੰਗਤ ਤੋਂ ਇੰਤਜ਼ਾਰ ਰਹਿੰਦਾ ਵੀ ਖਿੱਚ ਪੈਂਦੀ ਉਹਨਾਂ ਨੂੰ, ਦੱਸਦੇ ਨੇ ਜਿਸ ਤਰੀਕੇ ਨਾਲ ਸਾਨੂੰ ਕਿ ਜਦੋਂ ਐਤਵਾਰ ਲੰਘਦਾ ਕਹਿੰਦੇ ਸਾਨੂੰ ਚਾਅ ਚੜ੍ਹ ਜਾਂਦਾ ਵੀ ਸਿਰਫ 2 ਦਿਨ ਰਹਿ ਗਏ ਨੇ ਤੇ ਬੁੱਧਵਾਰ। ਪਰ ਤੁਹਾਨੂੰ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਟੈਨਸ਼ਨ ਵੀ ਹੁੰਦੀ ਹੋਏਗੀ, ਅਸੀਂ ਤਿਆਰੀਆਂ ਕਰਨੀਆਂ ਨੇ, ਤਾਂ ਉਹ ਕਿਸ ਤਰੀਕੇ ਨਾਲ ਰਹਿੰਦੀਆਂ ਨੇ?
ਅਸੀਂ ਨਾ ਸਾਰੀ ਪ੍ਰਬੰਧਕ ਕਮੇਟੀ, ਮੇਰੇ ਨਾਲ ਜਿਹੜੇ ਜਨਰਲ ਸੈਕਟਰੀ ਸਾਹਿਬ ਨੇ, ਸਰਨਾ ਸਾਹਿਬ, ਹੋਰ ਪ੍ਰੀਤੀ ਜੀ ਨੇ, ਬਿੰਦਰਾ ਸਾਹਿਬ ਨੇ, ਸਾਰੇ ਜਣੇ ਰਲ ਕੇ ਨਾ ਮੰਗਲਵਾਰ ਤੋਂ ਹੀ ਪਲਾਨ ਸ਼ੁਰੂ ਹੋ ਜਾਂਦਾ ਵੀ ਕਿਤੇ ਐਤਕੀ ਬੁੱਧਵਾਰ ਕਮੀ ਰਹਿ ਗਈ ਤਾਂ ਅਸੀਂ ਵੀ ਅਗਲੇ ਬੁੱਧਵਾਰ ਨਾ ਸਾਨੂੰ ਕਮੀ ਆਵੇ, ਵੀ ਮੰਗਲਵਾਰ ਰਾਤੀ ਉਹ ਡਿਸਕਸ ਕਰਕੇ ਅਸੀਂ ਹੁਣ ਅਸੀਂ ਤਿੰਨੇ ਜਣੇ ਬੈਠੇ ਰਹੇ। ਕੱਲ੍ਹ ਅਸੀਂ 11:30 ਵਜੇ ਰਾਤੀ ਗਏ ਵੀ ਸਾਰਾ ਇੰਤਜ਼ਾਮ ਕਰਕੇ ਵੀ ਕੱਲ੍ਹ ਨੂੰ ਇਹ ਦਿੱਕਤ ਨਾ ਆਵੇ। ਪਰ ਫਿਰ ਸੰਗਤ ਆਪ ਮੁਹਾਰੇ ਵੱਧ ਜਾਂਦੀ ਹੈ, ਸਾਡਾ ਇੰਤਜ਼ਾਮ ਫੇਰ ਛੋਟਾ ਪੈ ਜਾਂਦਾ। ਅਸੀਂ ਅਗਲੇ ਬੁੱਧਵਾਰ ਫੇਰ ਵੱਡਾ ਕਰਦੇ ਹਾਂ। ਅਤੇ ਹੁਣ ਮਹਾਰਾਜ ਦੀ ਕਿਰਪਾ ਨਾਲ ਵੀ ਕਾਫੀ ਚੀਜ਼ਾਂ ਸੰਗਤ ਦੇ ਸਹਿਯੋਗ ਨਾਲ ਬੜੀਆਂ ਸਾਰੇ ਸੰਗਤ ਵਾਲਿਆਂ ਨੇ ਵੱਖਰੀ ਵੱਖਰੀ ਸੇਵਾ, ਹੁਣ ਸਾਰੇ ਬੰਦੇ ਉਹਨਾਂ ਦੇ ਬਣਾ ਕੇ ਡਿਊਟੀਆਂ ਪੱਕੀਆਂ ਲਾ ਕੇ 12 ਤੋਂ 4 ਤੁਸੀਂ ਇਹੀ ਡਿਊਟੀ 'ਤੇ ਬਹਿਣਾ ਅਤੇ ਇਹਨੂੰ ਮੈਨੇਜ ਕਰਨਾ। ਕਾਫੀ ਹੱਦ ਤੱਕ ਠੀਕ ਹੈ, ਪਰ ਜਿਹੜੀਆਂ ਵੀ ਕਮੀਆਂ ਰਹਿ ਗਈਆਂ ਉਹ ਅਸੀਂ ਪੂਰੀਆਂ ਕਰਾਂਗੇ।
ਇੱਕ ਮੈਂ ਜਿਸ ਤਰੀਕੇ ਨਾਲ ਸ਼ੁਰੂਆਤ ਕੀਤੀ ਸੀ ਕਿ ਵੀ ਕਈ ਬੁੱਧੀਜੀਵੀ ਉਸ 'ਤੇ ਟਿੱਪਣੀ ਕਰਦੇ ਨੇ Chaupehra Sahib ਉੱਤੇ ਕਿ ਇਹ ਕੁਛ ਨਹੀਂ ਹੈਗਾ, ਸਿੱਖ ਇਤਿਹਾਸ 'ਚ ਇੱਦਾਂ ਦਾ ਕੁਛ ਨਹੀਂ ਹੈਗਾ, ਉਹਦੇ ਬਾਰੇ ਤੁਹਾਡੀ ਕੀ ਰਾਏ ਆ, ਤੁਹਾਡਾ ਕੀ ਵਿਚਾਰ ਆ ਉਸ ਚੀਜ਼ ਉੱਤੇ?
ਵੀਰਾ ਜੀ, ਜਿਹੜੇ ਨਾ ਇੱਕ ਜਦੋਂ ਬਾਣੀ ਪੜ੍ਹਦੇ ਆ ਨਾ, ਬਾਣੀ ਦੇ ਵਿੱਚ ਆਉਂਦਾ ਆਠ ਪਹਿਰ ਗੁਰੂ ਅਰਾਧੀਐ, ਅਤੇ ਉਹਦੇ 'ਚ ਚਾਰ ਪਹਿਰ ਦਾ ਮਤਲਬ ਨਹੀਂ ਹੈਗਾ, ਉਹਦੇ 'ਚ ਹੈ ਆਠ ਪਹਿਰ ਗੁਰੂ ਅਰਾਧੀਏ। ਆਠ ਪਹਿਰ ਗੁਰੂ ਨੂੰ ਅਰਾਧਨ ਲਈ ਕਿਹਾ ਗੁਰੂ ਸਾਹਿਬ ਨੇ ਵੀ ਤੁਸੀਂ ਅੱਠ ਪਹਿਰ ਦਿਨ ਦੇ ਹੁੰਦੇ ਆ, ਅੱਠ ਪਹਿਰ ਦਿਨੇ ਸਾਰਾ ਦਿਨ ਵੀ ਤੁਸੀਂ ਗੁਰੂ ਨੂੰ ਅਰਾਧਨਾ। ਉਹਦਾ ਮਤਲਬ ਇਹ ਨਹੀਂ ਵੀ ਸਾਰਾ ਦਿਨ ਪਾਠ ਹੀ ਕਰਨਾ ਸੀ, ਉਹਦੇ ਵਿੱਚ ਵੀ ਗੁਰੂ ਦੇ ਭਾਣੇ ਦੇ ਵਿੱਚ ਰਹਿਣਾ, ਵੀ ਕਿਸੇ ਨਾਲ ਨਿੰਦਾ ਚੁਗਲੀ ਨਹੀਂ ਕਰਨੀ, ਕਿਸੇ ਨੂੰ ਠੱਗੀ ਠੋਰੀ 'ਚ ਨਹੀਂ ਜਾਣਾ, ਦੂਜਾ ਨਹੀਂ ਜਾਣਾ। ਕਿਤੇ ਵੀ ਪ੍ਰੋਗਰਾਮ ਕਰਨਾ ਹੋਏਗਾ, ਜਿਹੜੇ ਬੁੱਧੀਜੀਵੀ ਕਹਿ ਰਹੇ ਨੇ, ਮੈਂ ਉਹਨਾਂ ਨੂੰ ਇੱਕ ਜਿੰਨੀ ਕੁ ਮੇਰੀ ਬੁੱਧੀ ਹੈ ਮੈਂ ਉਸ ਹਿਸਾਬ ਨਾਲ ਇੱਕ ਕੁਐਸਚਨ ਉਹਨਾਂ ਨੂੰ ਪੁੱਛਣਾ ਚਾਹੁੰਦਾ ਸੀ ਵੀ ਕੋਈ ਵੀ ਆਪਾਂ ਕਥਾ ਦਾ ਪ੍ਰੋਗਰਾਮ ਰੱਖੀਏ, ਕੀਰਤਨ ਦਰਬਾਰ ਦਾ ਰੱਖੀਏ, ਆਪਾਂ ਨੂੰ ਰੱਖਣਾ ਪੈਂਦਾ ਫਲਾਣੇ ਦਿਨ ਫਲਾਣੇ ਤੋਂ ਫਲਾਣੇ ਟਾਈਮ ਤੱਕ ਅਸੀਂ ਕੀਰਤਨ ਦਰਬਾਰ ਦੇ ਵਿੱਚ ਆਉਣਗੇ ਅਤੇ ਆਹ ਵਾਲੇ ਰਾਗੀ ਜਥਾ ਇੱਥੇ ਕੀਰਤਨ ਕਰੇਗਾ, ਆਹ ਵਾਲਾ ਇੱਥੇ ਕੀਰਤਨ ਕਰੇਗਾ, ਉਸ ਤੋਂ ਬਾਅਦ ਕਥਾ ਹੋਏਗੀ, ਤਾਂ ਹੀ ਸੰਗਤ ਨੂੰ ਪਤਾ ਲੱਗਦਾ ਅਤੇ ਆਉਣਗੇ। ਇਸ ਲਈ ਜਦੋਂ ਵੀ ਹੁਣ ਬਹਿ ਕੇ ਇਕੱਠੇ ਪਾਠ ਕਰਨਾ ਹੈ ਅਤੇ ਉਹਦਾ ਵੀ ਤਾਂ ਟਾਈਮ ਰੱਖਣਾ ਪਏਗਾ। ਉਹਦੇ ਕਰਕੇ ਟਾਈਮ ਰੱਖਿਆ ਗਿਆ ਵੀ ਬੁੱਧਵਾਰ 12 ਤੋਂ 4 ਚੁਪਹਿਰਾ ਹੋਏਗਾ, ਜਿਹਦੇ ਵਿੱਚ 5 ਜਪਜੀ ਸਾਹਿਬ ਦੇ ਪਹਿਲਾਂ ਪਾਠ ਹੁੰਦੇ, ਫਿਰ ਚੌਪਈ ਸਾਹਿਬ ਦੇ ਹੁੰਦੇ, ਫਿਰ ਸੁਖਮਨੀ ਸਾਹਿਬ ਦਾ ਪਾਠ ਹੁੰਦਾ। ਅਤੇ ਜਿਹੜੇ ਬੰਦੇ ਕਈ ਵਾਰੀ ਨਹੀਂ ਕਰਦੇ, ਉਹ ਦੂਜਿਆਂ ਕੋਲ ਬਹਿ ਕੇ ਉਹਨਾਂ ਨੂੰ ਚਾਅ ਆਉਂਦਾ ਵੀ ਯਾਰ ਜੇ ਇਹ ਕਰ ਸਕਦੇ ਤਾਂ ਮੈਂ ਕਿਉਂ ਨਹੀਂ ਕਰ ਸਕਦਾ। ਇੱਕ ਦੂਜੇ ਨੂੰ ਦੇਖ ਕੇ ਤੁਸੀਂ ਦੇਖੋ ਯੂਥ ਹੁਣ ਬਹੁਤ ਜ਼ਿਆਦਾ ਆਉਣ ਲੱਗ ਗਿਆ। ਬਹੁਤ ਬੱਚੇ ਜਿਵੇਂ ਸਕੂਲੋਂ ਛੁੱਟੀ ਹੁੰਦੀ 2 ਵਜੇ ਤੋਂ ਬਾਅਦ, ਉਹ ਕਹਿੰਦੇ ਅੰਕਲ ਅਸੀਂ ਸੁਖਮਨੀ ਸਾਹਿਬ ਦੇ ਪਾਠ 'ਤੇ ਆ ਜਾਂਦੇ ਹਾਂ, ਪਹਿਲਾਂ ਅਸੀਂ ਸਕੂਲ ਗਏ ਹੁੰਦੇ ਹਾਂ, ਸਕੂਲ ਦੀ ਵੈਨ ਤੋਂ ਉਤਰਦੇ ਹੀ ਸਿੱਧੇ ਆਉਣ ਲੱਗ ਗਏ। ਬੱਚੇ ਗੁਰੂ ਨਾਲ ਜੁੜਨ ਲੱਗ ਗਏ, ਬਾਣੀ ਨਾਲ ਜੁੜਨ ਲੱਗ ਗਏ, ਬਾਣੀ ਦੇ ਵਿੱਚ ਆ ਗਏ।
ਬਾਣੀ ਨਾਲ ਜੁੜਨ ਲੱਗ ਗਏ।
ਕਈ ਬੱਚੇ ਸਹਿਜਧਾਰੀ ਸੀ, ਉਹ ਸਿੱਖ ਬਣਨ ਲੱਗ ਗਏ। ਕਈ ਬੱਚੇ ਸਿੱਖ ਸੀ ਜਿਹੜੇ ਉਹ ਅੰਮ੍ਰਿਤਧਾਰੀ ਹੋ ਗਏ। ਸਾਡਾ ਇੱਥੇ ਮਤਲਬ ਤਾਂ ਹੈ ਵੀ ਬਾਣੀ ਨਾਲ ਗੁਰੂ ਨੂੰ ਨਾਲ ਜੋੜਨਾ, ਮਾੜੇ ਕੰਮਾਂ ਤੋਂ ਬਚਾਉਣਾ, ਬੱਚਿਆਂ ਦੀ ਬੁੱਧੀ ਜਾਗਰੂਕ ਹੋਵੇ ਅਤੇ ਉਹ ਨੇਕੀ ਦੇ ਰਾਹ 'ਤੇ ਚੱਲਣ, ਬਦਨੀਤੀ 'ਤੇ ਨਾ ਚੱਲਣ। ਉਹ ਚੀਜ਼ਾਂ ਸਿਖਾਈਆਂ ਜਾ ਰਹੀਆਂ, ਪਰ ਮੈਨੂੰ ਨਹੀਂ ਸਮਝ ਆ ਰਹੀ ਵੀ ਕਿਉਂ ਕਈਆਂ ਨੂੰ ਇਤਰਾਜ਼ ਹੈ। ਅਤੇ ਜਾਂ ਤਾਂ ਉਹ ਸਾਨੂੰ ਆ ਕੇ ਸਮਝਾਉਣ ਵੀ ਆਹ ਚੀਜ਼ ਪੁੱਤਰੋ ਇੱਦਾਂ ਨਹੀਂ ਕਰਨੀ, ਇੱਦਾਂ ਕਰਨੀ ਹੈ। ਤੁਸੀਂ ਦੂਜੇ ਦੀ ਸਟੇਜ 'ਤੇ ਬਹਿ ਕੇ ਬੋਲ ਜਾਂਦੇ ਹੋ, ਉਹਦੇ ਲਈ ਮੈਨੂੰ ਨਹੀਂ ਚੰਗਾ ਲੱਗਦਾ। ਮੈਂ ਹੱਥ ਜੋੜ ਕੇ ਕਹਿੰਦਾ, ਜਿਹੜੇ ਮਹਾਂਪੁਰਸ਼ਾਂ ਨੂੰ ਕੋਈ ਦਿੱਕਤ ਹੈ ਜਾਂ ਕੋਈ ਸਾਡੇ 'ਚ ਗਲਤੀ ਹੈ, ਉਹ ਆ ਕੇ ਬੈਠ ਕੇ ਸਾਡੇ ਨਾਲ ਵਿਚਾਰ ਗੁਰੂ ਮਰਿਆਦਾ ਨਾਲ ਸਾਂਝਾ ਕਰਕੇ ਅਤੇ ਅੱਜ ਦੀ ਟਾਈਮ ਨੂੰ ਦੇਖ ਕੇ ਉਹ ਚੀਜ਼ ਨਾਲ ਸਾਡੇ ਨਾਲ ਦੱਸਣ ਵੀ ਅਸੀਂ ਵੀ ਉਹ ਚੀਜ਼ 'ਚ ਹੱਲ ਕੱਢ ਸਕੀਏ।
ਇੱਕ ਆਪਾਂ ਜਿਹੜੀ ਚਰਚਾ ਇਸ ਨੂੰ ਥੋੜ੍ਹਾ ਜਿਹਾ ਜ਼ਿਆਦਾ ਲੰਬੀ ਹੋ ਰਹੀ, ਨੂੰ ਖਤਮ ਕਰਾਂਗੇ। ਇੱਕ ਆਖਰੀ ਸਵਾਲ ਮੇਰਾ ਇਹ ਹੈ ਵੀ ਸੰਗਤ ਹਾਲੇ ਵੀ ਨਾ ਕਈ ਜਿਹੜੀ ਥੋੜ੍ਹੀ ਡਰਦੀ ਹੈ ਵੀ ਇੱਥੇ ਜਿੱਦਾਂ ਕਰਾਊਡ ਜ਼ਿਆਦਾ ਹੁੰਦਾ, ਕਹਿ ਲਓ ਇਕੱਠ ਜ਼ਿਆਦਾ ਹੁੰਦਾ, ਤਾਂ ਉਹਨਾਂ ਵਾਸਤੇ ਤਿਆਰੀਆਂ ਕਿਸ ਤਰੀਕੇ ਨਾਲ ਅੱਗੇ ਤੋਂ ਅਤੇ ਉਹ ਜਿਹੜਾ ਕੀ ਹੈ ਆਰਾਮ ਨਾਲ ਇੱਥੇ ਆ ਕੇ ਮੱਥਾ ਟੇਕ ਸਕਦੇ ਨੇ, ਉਹਨਾਂ ਨੂੰ ਕੋਈ ਇੱਕ ਮੈਸੇਜ ਦੇਣਾ ਚਾਹੋਗੇ?
ਅਸੀਂ ਨਾ ਹੁਣ ਵੀ ਆ ਜਿਹੜਾ ਬੁੱਧ ਐਤਵਾਰ ਲੰਘ ਕੇ ਗਿਆ ਪਿਛਲੇ 3 ਦਿਨ ਪਹਿਲਾਂ, ਉਹਦੇ ਵਿੱਚ ਵੀ ਅਸੀਂ ਇੱਕ ਐਡ ਵੀ ਦਿੱਤੀ ਹੈ ਜਿਹ 'ਚ ਸਾਨੂੰ ਸਿੰਘਾਂ ਦੀ ਲੋੜ ਹੈ, ਜਿਹੜੇ ਇੱਥੇ ਆ ਕੇ ਪੇਡ ਸੇਵਾਦਾਰ ਜਿਹੜੇ ਆਪਾਂ ਕਹਿੰਦੇ ਹਾਂ ਵੀ ਉਹ ਆਉਣ, ਵੀ ਪੂਰਾ ਕੰਮ ਪ੍ਰਸ਼ਾਸਨ ਨਾਲ ਹੋ ਸਕੇ, ਕਿਸੇ ਵੀ ਧੀ ਭੈਣ ਨੂੰ, ਕਿਸੇ ਬਜ਼ੁਰਗ ਨੂੰ ਵੀ ਦਿੱਕਤ ਨਾ ਆਵੇ, ਕਿਉਂਕਿ ਜਿੱਥੇ ਸੰਗਤ ਦਾ ਇਕੱਠ ਹੁੰਦਾ ਵੈ ਉੱਥੇ ਗਲਤ ਜਣੇ ਵੀ ਆ ਜਾਂਦੇ ਨੇ। ਸਾਨੂੰ ਇਹ ਆ ਵੀ ਜਦੋਂ ਮਾਵਾਂ ਭੈਣਾਂ ਸਾਡੀਆਂ ਘਰੋਂ ਆਉਂਦੀਆਂ ਨੇ ਅਤੇ ਆ ਕੇ ਉਹ ਹੱਸਦੇ ਖੇਡਦੇ ਗੁਰੂ ਦੀ ਖੁਸ਼ੀਆਂ ਲੈਣ ਆਈਆਂ ਅਤੇ ਖੁਸ਼ੀਆਂ ਲੈ ਕੇ ਜਾਣ, ਵੀ ਕੋਈ ਉੱਨੀ ਇੱਕੀ ਨਾ ਹੋਵੇ ਉਹਨਾਂ ਨਾਲ। ਅਸੀਂ ਆਪਣੀ ਟਾਸਕ ਫੋਰਸ ਬਣਾ ਰਹੇ ਹਾਂ ਜਿਹਦੇ ਨਾਲ ਸਾਰਿਆਂ ਦੀ ਡਿਊਟੀ ਲੱਗੇਗੀ ਅਤੇ ਬਹੁਤ ਵਧੀਆ ਤਰੀਕੇ ਨਾਲ, ਜਿਵੇਂ ਦਰਬਾਰ ਸਾਹਿਬ ਸ਼੍ਰੋਮਣੀ ਕਮੇਟੀ ਕੰਮ ਕਰਦੀ ਹੈ, ਉਹਨਾਂ ਤੋਂ ਬਹੁਤ ਹੀ ਛੋਟੇ ਲੇਵਲ 'ਤੇ ਹਾਂ ਅਸੀਂ, ਪਰ ਉਹਨਾਂ ਲਈ ਚੀਜ਼ ਅਸੀਂ ਅਪਣਾ ਕੇ ਅੱਗੇ ਚੱਲਾਂਗੇ।